ਨੀਂਦ ਦੇ ਵਿੱਚ ਨਹੀਂ ਗੁੰਮ ਹੋਣਾ, ਕਿਉਂਕਿ ਆਪਣੇ ਪ੍ਰੋਗਰਾਮ ਦੇ ਅਗਲੇ ਹਿੱਸੇ ਦੇ ਵਿੱਚ ਆਪਾਂ ਚੰਗੇ ਖਾਣੇ ਦੀ ਆਪਣੀ ਸਿਹਤ ਦੇ ਉੱਤੇ ਕੀ ਪ੍ਰਭਾਵ ਪੈਂਦਾ ਹੈ, ਇਸ ਬਾਰੇ ਜਾਣਾਂਗੇ। ਐਕਸਰਸਾਈਜ਼ ਆਪਾਂ ਇੱਕ ਹਿੱਸੇ 'ਚ ਕਰ ਚੁੱਕੇ ਹਾਂ ਤੇ ਮੈਂ ਉਮੀਦ ਕਰਦੀ ਹਾਂ ਕਿ ਸਿੱਖੀ ਹੋਈ ਐਕਸਰਸਾਈਜ਼ ਨੂੰ ਤੁਸੀਂ ਘਰ ਜਾ ਕੇ ਜ਼ਰੂਰ ਕਰੋਗੇ। ਹੁਣ ਆਪਾਂ ਆਪਦੇ ਪ੍ਰੋਗਰਾਮ ਨਾਲ ਅੱਗੇ ਵਧਦੇ ਹੋਏ, ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ ਸੀਗਾ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਇਹ ਪ੍ਰੋਗਰਾਮ ਨੂੰ ਸਿਰਫ ਅੰਗਰੇਜ਼ੀ ਭਾਸ਼ਾ ਵਿੱਚ ਸੁਣੋ, ਤਾਂ ਤੁਸੀਂ ਪ੍ਰੋਵਾਈਡ ਕੀਤੇ ਗਏ ਹੈਡਸੈਟਸ ਨੂੰ ਵਰਤ ਕੇ ਇੱਕ ਨੰਬਰ ਦੱਬ ਕੇ ਅੰਗਰੇਜ਼ੀ ਵਿੱਚ ਇਹ ਸਾਰਾ ਪ੍ਰੋਗਰਾਮ ਸੁਣ ਸਕਦੇ ਹੋ। ਸਾਡੇ ਜਿਹੜੇ ਆਨਲਾਈਨ ਯੂਜ਼ਰਸ ਘਰੇ ਬੈਠੇ ਹੈਗੇ ਹੈ, ਉਹਨਾਂ ਲਈ ਵੀ ਇਹ ਆਪਸ਼ਨ ਹੈਗੀ ਹੈ। ਤੁਹਾਡੀ ਸਕਰੀਨ ਜਿਹੜੀ ਹੈ, ਉੱਥੇ ਤੁਹਾਡੀ ਲੈਂਗੁਏਜ ਪ੍ਰੈਫਰੈਂਸ, ਯਾਨੀ ਕਿ ਭਾਸ਼ਾ ਨੂੰ ਤੁਸੀਂ ਆਪਣੀ ਪਸੰਦੀਦਾ ਤਰੀਕੇ ਨਾਲ ਚੂਜ਼ ਕਰ ਸਕਦੇ ਹੋ ਤੇ ਉਸ ਦੇ ਹਿਸਾਬ ਨਾਲ ਤੁਸੀਂ ਸਾਰੇ ਦੇ ਸਾਰੇ ਕਾਰਜਕ੍ਰਮ ਨੂੰ ਸੁਣ ਸਕਦੇ ਹੋ। ਜਿਵੇਂ ਕਿ ਅਸੀਂ ਸਵੇਰ ਵਾਲੇ ਸੈਸ਼ਨ ਤੋਂ ਬਾਅਦ 'ਚ ਵੀ ਇੱਕ ਕੁਐਸਚਨ ਆਨਸਰ ਸੈਸ਼ਨ ਚਲਾਇਆ ਸੀ, ਜਿਹਦੇ ਵਿੱਚ ਤੁਸੀਂ ਆਪਦੀਆਂ ਵੱਖ-ਵੱਖ ਤਰ੍ਹਾਂ ਦੀਆਂ ਕੁਏਰੀਜ਼ ਆਨਸਰ ਕਰਵਾਈਆਂ ਡਾਕਟਰਸ ਤੋਂ, ਜਿਹੜੇ ਸਾਡੇ ਐਕਸਪਰਟ ਸਪੀਕਰਸ ਇੱਥੇ ਸੀਗੇ, ਉਹ ਫੇਰ ਦੁਬਾਰਾ ਤੋਂ ਤੁਹਾਡੇ towards the end of the session, session ਦੇ ਅਖੀਰ ਦੇ ਵਿੱਚ ਆਨਸਰ ਕੀਤੀਆਂ ਜਾਣਗੀਆਂ। ਜਿਹੜੀ ਆਪਣੀ ਆਡੀਅੰਸ ਇੱਥੇ ਹਾਲ ਦੇ ਵਿੱਚ ਮੌਜੂਦ ਹੈਗੇ ਹਨ, ਤੁਸੀਂ ਆਪਦੇ ਨੋਟਪੈਡ ਦੀ ਵਰਤੋਂ ਕਰ ਸਕਦੇ ਹੋ ਅਤੇ ਜਿਹੜੇ ਆਪਣੇ ਵਿਊਅਰਸ ਘਰੇ ਕੰਪਿਊਟਰ ਦੇ ਰਾਹੀਂ ਇਸ ਸਮਾਗਮ ਨੂੰ ਸੁਣ ਰਹੇ ਹਨ, ਉਹ Q&A ਜੋ ਕਿ ਪੀਲੇ ਘੇਰੇ ਦੇ ਵਿੱਚ ਦਿਖ ਰਿਹਾ ਹੈਗਾ, ਉਸ ਦੀ ਵਰਤੋਂ ਕਰਕੇ ਆਪਣੇ ਸਵਾਲ ਪੁੱਛ ਸਕਦੇ ਹੋ ਤੇ ਅਸੀਂ ਵੱਧ ਤੋਂ ਵੱਧ ਸਵਾਲਾਂ ਦੀ ਉੱਤਰ ਦੇਣ ਦੀ ਕੋਸ਼ਿਸ਼ ਕਰਾਂਗੇ। ਹੁਣ ਅੱਗੇ ਵਧਦੇ ਹੋਏ ਮੈਂ ਇਨਵਾਈਟ ਕਰਨਾ ਚਾਹਾਂਗੀ ਸਟੇਜ ਤੇ ਵਿਨੀਤ ਕੌਰ, ਜੋ ਕਿ ਇੱਕ ਰਜਿਸਟਰਡ ਡਾਈਟੀਸ਼ੀਅਨ ਹੈਗੇ ਹਨ। ਇਹਨਾਂ ਨੇ ਆਪਣੀ ਸਾਰੀ education University of British Columbia ਤੇ ਯੂਨੀਵਰਸਿਟੀ ਆਫ ਮੈਨੀਟੋਬਾ ਤੋਂ ਪ੍ਰਾਪਤ ਕੀਤੀ ਹੈਗੀ ਹੈ। ਵਿਨੀਤ ਇੱਕ ਆਪਣਾ ਨਜ਼ਰੀਆ ਬਦਲਣਗੇ ਖਾਣੇ ਨੂੰ ਲੈ ਕੇ ਕਿ ਕਿਵੇਂ ਖਾਣਾ ਸਿਰਫ ਸਵਾਦਿਸ਼ਟ ਹੀ ਨਹੀਂ ਪਰ ਸਿਹਤਮੰਦ ਵੀ ਹੋਣਾ ਚਾਹੀਦਾ ਹੈ। ਵਿਨੀਤ ਦੇ ਚੰਗੇ ਖਾਣੇ ਮੈਂ ਵੀ ਖਾਧੇ ਹੋਏ ਹੈ ਤੇ ਮੈਂ ਇਸ ਗੱਲ ਦੀ ਗਾਰੰਟੀ ਲੈ ਸਕਦੀ ਹਾਂ ਕਿ ਖਾਣਾ ਸਿਰਫ ਸਵਾਦਿਸ਼ਟ ਹੀ ਨਹੀਂ, ਸਿਹਤਮੰਦ ਵੀ ਹੁੰਦਾ ਹੈ। So please, Vineet, on the stage, please. Thank you so much.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਹਾਂ ਵਿਨੀਤ ਕੌਰ ਤੇ ਮੈਂ ਇੱਕ ਰਜਿਸਟਰਡ ਡਾਈਟੀਸ਼ੀਅਨ ਹਾਂ। ਮੈਂ ਆਸ਼ਾ ਕਰਦੀ ਹਾਂ ਵੀ ਜਿਹੜੀ ਤੁਹਾਡੀ ਦਿਲਚਸਪੀ ਆ ਇੱਕ ਸਿਹਤਮੰਦ ਖੁਰਾਕ ਵਿੱਚ, ਉਹ ਤੁਹਾਡੀ ਤਾਲੀਆਂ ਨਾਲੋਂ ਥੋੜ੍ਹੀ ਜਿਹੀ ਜ਼ਿਆਦਾ ਤੇਜ਼ ਹੋਊਗੀ। ਮੈਂ ਇੱਕ ਪੰਜਾਬੀ ਪਰਿਵਾਰ ਦੇ ਵਿੱਚ ਹੀ ਮੇਰਾ ਪਾਲਣ ਪੋਸ਼ਣ ਹੋਇਆ ਤੇ ਮੇਰਾ ਪਰਿਵਾਰ ਪਹਿਲਾਂ ਪੰਜਾਬ ਵਿੱਚ ਵਸਦਾ ਸੀ ਤੇ ਪਿਛਲੇ 20 ਕੁ ਸਾਲਾਂ 'ਚ ਅਸੀਂ ਕੈਨੇਡਾ ਵਿੱਚ ਵਸ ਰਹੇ ਹਾਂ ਹੁਣ। ਤੇ ਉਸ ਦਰਮਿਆਨ ਜਿਹੜੀਆਂ ਆਪਣੇ ਖੁਰਾਕ ਦੇ ਵਿੱਚ ਤੇ ਰਹਿਣ ਸਹਿਣ ਦੇ ਵਿੱਚ ਤਬਦੀਲੀਆਂ ਆਉਂਦੀਆਂ ਤੇ ਜਿਵੇਂ ਆਪਣਾ ਰਹਿਣ ਸਹਿਣ ਉਲਟ ਪੁਲਟ ਹੁੰਦਾ ਉਸ ਟਾਈਮ ਦੇ ਵਿੱਚ, ਉਹਨੂੰ ਮੈਂ ਨਿੱਜੀ ਤਰੀਕੇ ਨਾਲ ਵੀ ਸਮਝਦੀ ਹਾਂ ਉਸੇ ਕਰਕੇ ਜਿਹੜੀ ਮੇਰੀ ਪੜ੍ਹਾਈ ਦੀ ਜਗਿਆਸਾ ਸੀਗੀ, ਉਹ ਬਿਹੇਵੀਅਰਲ ਨਿਊਰੋਸਾਇੰਸ ਦੇ ਵਿੱਚ ਮੈਂ ਤਾਂ ਪੜ੍ਹੀ ਕਿਉਂਕਿ ਮੈਂ ਜਾਣਨਾ ਚਾਹੁੰਦੀ ਸੀ ਵੀ ਇੰਨੇ ਵਿਗਿਆਨਿਕ ਜਿਹੜੇ ਐਵੀਡੈਂਸ ਆਪਣੇ ਕੋਲੇ ਹੈਗੇ ਆ ਤੇ ਇੰਨੀ ਇਨਫੋਰਮੇਸ਼ਨ ਹੋਣ ਦੇ ਬਾਵਜੂਦ ਵੀ ਕਿਉਂ ਆਪਣੀ ਕਮਿਊਨਿਟੀ ਦੇ ਵਿੱਚ ਇੰਨੀਆਂ ਬਿਮਾਰੀਆਂ ਨੇ। ਤੇ ਉਸ ਤੋਂ ਬਾਅਦ ਫਿਰ ਜਿਹੜੀ ਮੈਂ ਆਪਦੀ ਪੜ੍ਹਾਈ ਕੀਤੀ ਨਿਊਟ੍ਰੀਸ਼ਨ ਦੇ ਵਿੱਚ, ਉਹ ਵੀ ਤਾਂ ਹੀ ਕੀਤੀ ਕਿਉਂਕਿ ਖੁਰਾਕ ਦੇ ਪ੍ਰਤੀ ਹਮੇਸ਼ਾ ਆਮ ਸੁਣਨ ਦੇ ਵਿੱਚ ਆਉਂਦਾ ਸੀ ਵੀ ਸ਼ਾਇਦ ਜਿਹੜੀ ਪੰਜਾਬੀ ਖੁਰਾਕ ਹੈ, ਉਹ ਆਪਣੇ ਸਿਹਤ ਲਈ ਚੰਗੀ ਹੈ ਕਿ ਨਹੀਂ। ਤੇ ਇਸ ਚੀਜ਼ ਤੇ ਬਹੁਤ ਕਨਫਿਊਜ਼ਨ ਚੱਲ ਰਹੀ ਸੀ ਮੇਰੇ ਵਾਸਤੇ ਆਪਣੀ ਕਮਿਊਨਿਟੀ ਦੇ ਵਿੱਚ। ਸੋ ਇਸੇ ਕਰਕੇ ਅੱਜ ਮੇਰੇ ਲਈ ਇਹ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਵੀ ਆਪਾਂ ਇੱਥੇ ਸਾਰੇ ਜਾਣੇ ਇਕੱਠੇ ਹੋ ਕੇ ਪੰਜਾਬੀ ਵਿੱਚ ਪੰਜਾਬੀ ਹਾਰਟ ਹੈਲਥ ਦੀ ਗੱਲ ਤੇ ਚਰਚਾ ਕਰਨ ਲਈ ਸ਼ਾਮਲ ਹੋਏ ਹਾਂ। ਸੋ ਆਜੋ ਆਪਾਂ ਹੁਣ ਗੱਲ ਕਰਾਂਗੇ। ਅੱਜ ਦੇ ਜਿਹੜੇ ਉਦੇਸ਼ ਹੈਗੇ ਆ ਮੇਰੇ ਸੈਸ਼ਨ ਦੇ, ਉਹ ਇਹੀ ਨੇ ਕਿ ਦਿਲ ਨੂੰ ਤੰਦਰੁਸਤ ਰੱਖਣ ਵਾਸਤੇ ਆਪਾਂ ਕਿਵੇਂ ਭੋਜਨਾਂ ਦੀ ਚੋਣ ਕਰ ਸਕੀਏ, ਉਹਨਾਂ ਨੂੰ ਕਿਵੇਂ ਤਿਆਰ ਕਰ ਸਕੀਏ, ਉਹਨਾਂ ਦੀ ਖਰੀਦਦਾਰੀ ਕਿਵੇਂ ਕਰ ਸਕੀਏ ਤਾਂ ਕਿ ਆਪਣਾ ਬਜਟ ਵੀ ਸਸਤਾ ਰਵੇ। ਤੇ ਅਖੀਰ ਦੇ ਵਿੱਚ ਜਦੋਂ ਆਪਾਂ ਬਾਹਰ ਅੰਦਰ ਜਾਂਦੇ ਹਾਂ, ਵਿਆਹ ਸ਼ਾਦੀਆਂ ਤੇ ਪਾਰਟੀਆਂ ਤੇ ਜਾਂਦੇ ਹਾਂ, ਉੱਥੇ ਤਾਂ ਜਮਾਂ ਹੀ ਆਪਾਂ ਨੂੰ ਐਂ ਲੱਗਦਾ ਵੀ ਇੱਥੇ ਹੁਣ ਆਪਾਂ ਆਪਦੇ ਸਿਹਤਮੰਦ ਖੁਰਾਕ ਦੀ ਕਿਵੇਂ ਚੋਣ ਕਰੀਏ। ਸੋ ਆਪਾਂ ਉਹ 'ਤੇ ਵੀ ਥੋੜ੍ਹੀਆਂ ਜਿਹੀਆਂ ਸੇਧਾਂ ਬਾਰੇ ਗੱਲ ਕਰਾਂਗੇ। ਸੋ ਇਹਦੇ ਵਿੱਚ ਤਾਂ ਕੋਈ ਸ਼ੱਕ ਹੈ ਹੀ ਨਹੀਂ ਵੀ ਇੱਕ ਚੰਗੀ ਸਿਹਤ ਵਾਸਤੇ ਇੱਕ ਚੰਗੀ ਖੁਰਾਕ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਬਹੁਤ ਜ਼ਿਆਦਾ ਮਹੱਤਤਾ ਹੈਗੀ ਆ। ਪਰ ਜਿਹੜੀ ਜਦੋਂ ਆਪਾਂ ਗੱਲ ਕਰਦੇ ਹਾਂ ਇੱਕ ਦਿਲ ਵਾਸਤੇ ਸਿਹਤਮੰਦ ਖੁਰਾਕ ਦੀ, ਉਹ ਖੁਰਾਕ ਦੇ ਤਿੰਨ ਜਿਹੜੇ ਆਪਾਂ ਅਸਰ ਜਾਂ ਉਹਨਾਂ ਦੇ ਵਿੱਚ ਉਸ ਖੁਰਾਕ ਦਾ ਕੀ purpose ਹੁੰਦਾ ਹੈਗਾ, ਉਹ ਹੁੰਦਾ ਵੀ ਇੱਕ ਤਾਂ ਉਹ ਖੁਰਾਕ ਆਪਣੇ ਜਿਹੜੇ ਕੋਲੈਸਟਰੋਲ ਨੂੰ ਸੁਧਾਰੇ, ਆਪਣੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ 'ਚ ਰੱਖੇ ਤੇ ਆਪਣੇ ਬਲੱਡ ਸ਼ੂਗਰ ਲੈਵਲਸ ਨੂੰ ਕੰਟਰੋਲ 'ਚ ਰੱਖੇ। ਆਪਾਂ ਨੂੰ ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਦਿਲ ਦੀ ਜਿਹੜੀ ਆਪਣੀ ਮਹੱਤਤਾ ਆਪਣੇ ਸਰੀਰ ਦੇ ਵਿੱਚ, ਉਹ ਹੈਗੀ ਆ ਵੀ ਉਹ ਇੱਕ ਪੰਪ ਹੈ ਜਿਹੜਾ ਆਪਣੇ ਜਨਮ ਤੋਂ ਲੈ ਕੇ ਮਰਨ ਤੱਕ ਹਮੇਸ਼ਾ ਖੂਨ ਨੂੰ ਪੰਪ ਕਰਦਾ ਆਪਣੇ ਹਰੇਕ ਅੰਗ ਵਿੱਚ, ਆਪਣੇ ਹਰੇਕ ਸੈੱਲ ਦੇ ਵਿੱਚ। ਤੇ ਜੇ ਉਸ ਖੂਨ ਦੇ ਵਿੱਚ ਤਬਦੀਲੀ ਹੋ ਜੇ, ਜੇ ਉਹ ਖੂਨ ਗਾੜ੍ਹਾ ਹੋ ਜੇ ਜਾਂ ਉਹ ਤੇਜ਼ ਵਗਣ ਲੱਗ ਜੇ ਤੇ ਜਾਂ ਆਪਣੀਆਂ ਨਾੜੀਆਂ ਭੀੜੀਆਂ ਹੋ ਜਾਣ ਚਰਬੀ ਦੇ ਜੰਮਣ ਕਰਕੇ, ਤਾਂ ਫਿਰ ਉਹਦਾ ਜਿਹੜਾ ਅਸਰ ਤੇ ਲੋਡ ਆਪਣੇ ਦਿਲ ਤੇ ਪੈਂਦਾ, ਉਹਦੇ ਕਰਕੇ ਜਿਹੜੀਆਂ ਬਿਮਾਰੀਆਂ ਆਪਾਂ ਸੁਬਾਹ ਗੱਲ ਕਰ ਚੁੱਕੇ ਹਾਂ, ਹੈ ਨਾ, ਉਹ ਆਪਾਂ ਨੂੰ ਪਤਾ ਹੀ ਨੇ। ਸੋ ਜੇ ਆਪਾਂ ਦਿਲ ਤੇ ਲੋਡ ਘਟਾਉਣਾ ਹੈਗਾ, ਉਹਦੀ ਤੰਦਰੁਸਤੀ ਵਾਸਤੇ ਖਾਣਾ, ਤਾਂ ਫਿਰ ਆਪਾਂ ਨੂੰ ਜਿਹੜਾ ਆਪਾਂ ਖਾਣਾ ਜਾਂ ਖੁਰਾਕ ਖਾਂਦੇ ਹਾਂ, ਉਹਦਾ ਆਪਣੇ ਖੂਨ 'ਤੇ ਕੀ ਅਸਰ ਪੈਂਦਾ, ਉਹ ਬਹੁਤ ਇੱਕ ਇੰਪੋਰਟੈਂਟ ਗੱਲ ਬਣ ਜਾਂਦੀ ਹੈ ਆਪਣੀ ਡਾਈਟ ਦੇ ਵਿੱਚ। ਸੋ ਇਹਨਾਂ ਤਿੰਨ ਚੀਜ਼ਾਂ ਨੂੰ ਲੈ ਕੇ ਆਪਾਂ ਹੁਣ ਅੱਗੇ ਵਧਦੇ ਹਾਂ।
ਵੀ ਕੈਨੇਡਾ ਦੇ ਵਿੱਚ ਇੱਕ ਜਿਹੜਾ ਮਾਡਲ ਤਿਆਰ ਕੀਤਾ ਗਿਆ ਸਿਹਤਮੰਦ ਤੇ ਸੰਤੁਲਿਤ ਖੁਰਾਕ ਨੂੰ ਸਮਝਣ ਵਾਸਤੇ, ਉਹਨੂੰ ਅਸੀਂ ਇੱਕ ਕੈਨੇਡਾ ਫੂਡ ਗਾਈਡ ਕਹਿੰਦੇ ਆ, ਤੇ ਉਹਦੇ ਵਿੱਚ ਕੁਝ ਇਹੋ ਜਿਹੀਆਂ ਸੇਧਾਂ ਦਿੱਤੀਆਂ ਜਾਂਦੀਆਂ ਜਿਹੜੀਆਂ ਕਿ ਆਪਾਂ ਨੂੰ ਆਮ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਆਸਾਨੀ ਤਰੀਕੇ ਨਾਲ ਤੇ ਸਿਰਫ ਦੇਖ ਕੇ ਆਪਣੀ ਪਲੇਟ ਵੱਲ ਆਪਾਂ ਨੂੰ ਇਹ ਸੇਧ ਦੇ ਸਕਦੀਆਂ ਨੇ ਵੀ ਜਿਹੜੀ ਆਪਣੀ ਪਲੇਟ ਹੈ ਤੇ ਜਾਂ ਜਿਹੜੀ ਆਪਣੀ ਖੁਰਾਕ ਹੈ, ਇਹ ਸੰਤੁਲਿਤ ਆ ਤੇ ਕਿਸ ਕਾਰਨ ਇਹ ਸੰਤੁਲਿਤ ਨਹੀਂ ਹੈ ਤੇ ਇਹਨੂੰ ਸੰਤੁਲਿਤ ਕਿਵੇਂ ਕਰਨਾ। ਸੋ ਇਹ ਕਾਫੀ ਪਾਵਰਫੁਲ ਮਾਡਲ ਹੈ। ਸੋ ਆਪਾਂ ਹੁਣ ਉਸ ਮਾਡਲ ਦੀ ਗੱਲ ਕਰਾਂਗੇ। ਉਸ ਮਾਡਲ ਦੀ ਸਭ ਤੋਂ ਪਹਿਲੀ ਸੇਧ ਇਹ ਹੈ ਵੀ ਆਪਦੀ ਪਲੇਟ ਦੇ ਵਿੱਚ, ਚਾਹੇ ਤੁਸੀਂ ਖਾਣਾ ਖਾਂਦੇ ਹੋ ਤੇ ਜਾਂ ਤੁਸੀਂ ਸਨੈਕ ਖਾਂਦੇ ਹੋ, ਤਾਂ ਉਹਦੇ ਵਿੱਚ ਕੋਸ਼ਿਸ਼ ਕਰੋ ਵੀ ਅੱਧੀ ਪਲੇਟ ਤੁਹਾਡੀ ਸਬਜ਼ੀਆਂ ਜਾਂ ਫਲਾਂ ਨਾਲ ਭਰੀ ਹੋਵੇ। ਹੁਣ ਮੈਨੂੰ ਆਮ ਸੁਣਨ ਚ ਆ ਜਾਂਦਾ ਵੀ ਵਿਨੀਤ, ਅਸੀਂ ਤਾਂ ਦਾਲ ਰੋਟੀ ਖਾਣ ਵਾਲੇ ਆ, ਅੱਧੀ ਪਲੇਟ ਅਸੀਂ ਸਬਜ਼ੀਆਂ ਦੀ ਕਿੱਥੋਂ ਲਿਆਈਏ, ਹੈ ਨਾ? ਤਾਂ ਉਹਦੇ ਵਿੱਚ ਤੁਸੀਂ ਕੋਸ਼ਿਸ਼ ਇਹੀ ਕਰਨੀ ਆ ਵੀ ਜਿਹੜਾ ਤੁਸੀਂ ਹੁਣ ਖਾ ਰਹੇ ਹੋ, ਬਸ ਥੋੜ੍ਹਾ ਜਿਹਾ ਹੀ ਉਹਦੇ ਵਿੱਚ ਆਪਾਂ ਜ਼ਿਆਦਾ ਫਰੂਟ ਜਾਂ ਸਬਜ਼ੀਆਂ ਐਡ ਕਰਨ ਲੱਗ ਜਾਈਏ। ਜਿਵੇਂ ਕਿ ਆਪਾਂ ਧਨੀਆ ਕੱਟ ਕੇ ਸਬਜ਼ੀਆਂ ਜਾਂ ਦਾਲਾਂ ਦੇ ਵਿੱਚ ਆਮ ਪਾਉਂਦੇ ਹਾਂ। ਸਲਾਦ ਆਪਾਂ ਖੀਰੇ, ਟਮਾਟਰ, ਪਿਆਜ਼, ਗਾਜਰ, ਮੂਲੀ, ਤਰਾਂ, ਇਹਨਾਂ 'ਤੇ ਥੋੜ੍ਹਾ ਜਿਹਾ ਨਿੰਬੂ ਛਿੜਕ ਕੇ, ਕਾਲੀ ਮਿਰਚ ਛਿੜਕ ਕੇ ਆਪਦੀ ਪਲੇਟ ਦੇ ਵਿੱਚ ਰੱਖ ਸਕਦੇ ਹੈਗੇ। ਰਾਇਤੇ ਦੇ ਵਿੱਚ ਆਪਾਂ ਖੀਰਾ, ਕੱਦੂ ਕਸ਼ ਨੂੰ ਬਰੀਕ ਕੱਟ ਕੇ ਪਾ ਸਕਦੇ ਹਾਂ, ਚਟਨੀ ਦਾ ਇੱਕ ਚਮਚਾ ਰੱਖ ਸਕਦੇ ਹਾਂ ਨਾਲ। ਇਹ ਸਾਰੀਆਂ ਚੀਜ਼ਾਂ ਆਪਣੀ ਪੰਜਾਬੀ ਖੁਰਾਕ ਦੇ ਵਿੱਚ ਆਪਾਂ ਨੂੰ ਆਸਾਨੀ ਨਾਲ ਇਸ ਸੇਧ ਦੀ ਪਾਲਣਾ ਕਰਨ ਵਿੱਚ ਈਜ਼ੀ ਹੋ ਸਕਦਾ। ਤੇ ਦੂਜੀ ਗੱਲ ਇਹ ਹੈ ਵੀ ਜਦੋਂ ਆਪਾਂ ਖਰੀਦਦਾਰੀ ਕਰਨੀ ਆ, ਇਹਨਾਂ ਚੀਜ਼ਾਂ ਨੂੰ ਆਪਦੀ ਪਲੇਟ, ਕਿਉਂਕਿ ਅੱਧੀ ਪਲੇਟ ਕਾਫੀ ਸਬਜ਼ੀਆਂ ਤੇ ਫਲ ਹੋ ਜਾਂਦੇ ਆ, ਸੋ ਆਪਾਂ ਧਿਆਨ ਰੱਖਣਾ ਵੀ ਮੌਸਮੀ ਫਲ ਜਾਂ ਸਬਜ਼ੀਆਂ ਖਰੀਦੀਏ, ਕਿਉਂਕਿ ਇਹ ਆਪਾਂ ਨੂੰ ਥੋਕ ਦੇ ਵਿੱਚ ਬਹੁਤ ਸਸਤੀਆਂ ਮਿਲ ਜਾਂਦੀਆਂ। ਹੁਣ ਜੇ ਤੁਸੀਂ ਕਦੇ ਪੰਜਾਬ ਗਏ ਹੋ ਸਰਦੀਆਂ ਦੇ ਵਿੱਚ, ਤਾਂ ਤੁਹਾਨੂੰ ਪਤਾ ਵੀ ਹਰ ਘਰ ਦੇ ਵਿੱਚ ਤੁਹਾਨੂੰ ਗਾਜਰ, ਮਟਰ ਤੇ ਜਾਂ ਸਾਗ ਮਿਲੂਗਾ। ਤੇ ਇਹ ਤਾਂ ਆਪਾਂ ਨੂੰ ਵਿਰਾਸਤ 'ਚ ਹੀ ਮਿਲਿਆ ਵੀ ਆਪਾਂ ਮੌਸਮੀ ਚੀਜ਼ਾਂ ਖਾਂਦੇ ਹੈਗੇ। ਸੋ ਆਪਾਂ ਆਪਦੀ ਮੌਸਮੀ ਤੇ ਵਿਰਾਸਤੀ ਰੈਸਪੀਆਂ ਨੂੰ ਪੜ੍ਹ ਕੇ ਮੌਸਮੀ ਖਾਣੇ ਖਾਣ ਦੇ ਵਿੱਚ ਆਪਾਂ ਨੂੰ ਸੁਖਾਈ ਹੋ ਸਕਦੀ ਆ। ਤੇ ਦੂਜੀ ਗੱਲ ਇਹ ਹੈ ਵੀ ਆਪਾਂ ਜਿਹੜੇ ਫਰੋਜ਼ਨ ਫਰੂਟ ਤੇ ਸਬਜ਼ੀਆਂ ਇੱਥੇ ਖਰੀਦ ਸਕਦੇ ਹੈਗੇ, ਉਹ ਵੀ ਉਨੇ ਹੀ ਪੌਸ਼ਟਿਕ ਹੁੰਦੇ ਆ। ਜੇ ਤੁਸੀਂ ਫਰੋਜ਼ਨ ਮਟਰ, ਗਾਜਰ, ਗੋਭੀ ਇਹ ਜਿਹੀਆਂ ਚੀਜ਼ਾਂ ਖਰੀਦਦੇ ਹੋ, ਬਸ ਧਿਆਨ ਇਹੀ ਰੱਖਣਾ ਵੀ ਉਹਨਾਂ ਦੇ ਵਿੱਚ ਕੋਈ ਖੰਡ ਜਾਂ ਲੂਣ ਐਕਸਟਰਾ ਨਾ ਪਾਈ ਗਈ ਹੋਵੇ, ਉਹ ਇਕੱਲੀਆਂ ਸਬਜ਼ੀਆਂ ਜਾਂ ਫਰੂਟ ਹੋਣ। ਜਿਵੇਂ ਫਰੋਜ਼ਨ ਬੇਰੀਜ਼, ਉਹਨਾਂ 'ਚ ਵੀ ਉਨੀ ਪੌਸ਼ਟਿਕਤਾ ਹੁੰਦੀ ਹੈ ਤੇ ਉਹਦੇ ਨਾਲ ਕੀ ਹੁੰਦਾ ਵੀ ਉਹ ਆਪਾਂ ਨੂੰ ਸਸਤੀਆਂ ਵੀ ਮਿਲ ਜਾਂਦੀਆਂ। ਤੇ ਦੂਜੀ ਗੱਲ, ਆਪਾਂ ਹਮੇਸ਼ਾ ਆਪਾਂ ਉਹਨਾਂ ਨੂੰ ਫਰੀਜ਼ਰ 'ਚ ਰੱਖ ਸਕਦੇ ਹਾਂ। ਸੋ ਜੇ ਆਪਣੇ ਕੋਲੇ ਘਰੇ ਕੋਈ ਤਾਜ਼ੀ ਸਬਜ਼ੀ ਹੈ ਨਹੀਂ, ਫਿਰ ਵੀ ਆਪਾਂ ਉਸ ਸੇਧ ਦੀ ਪਾਲਣਾ ਕਰ ਸਕਦੇ ਹਾਂ।
ਤੇ ਧਿਆਨ ਇਹੀ ਰੱਖਣਾ ਵੀ ਜਿਹੜੀਆਂ ਡੱਬੇ ਬੰਦ ਸਬਜ਼ੀਆਂ, ਜਿਵੇਂ ਡੱਬੇ ਬੰਦ ਸਾਗ ਹੋ ਗਿਆ, ਕਈ ਵਾਰ ਆਪਾਂ ਫਰੋਜ਼ਨ ਸਬਜ਼ੀਆਂ ਖਰੀਦ ਲੈਂਦੇ ਹਾਂ ਬਣੀਆਂ ਬਣਾਈਆਂ ਤੇ ਜਾਂ ਫਰੋਜ਼ਨ ਦਾਲਾਂ ਅੱਜ ਕੱਲ੍ਹ ਆਉਣ ਲੱਗ ਗਈਆਂ, ਉਹਨਾਂ ਤੋਂ ਆਪਾਂ ਥੋੜ੍ਹਾ ਜਿਹਾ ਪਰਹੇਜ਼ ਰੱਖੀਏ ਕਿਉਂਕਿ ਉਹ ਆਪਣੀ ਖੁਰਾਕ ਨੂੰ ਅਸੰਤੁਲਿਤ ਬਣਾ ਦਿੰਦੀਆਂ ਨੇ। ਤੇ ਜਿਹੜੀਆਂ ਸੁੱਕੀਆਂ ਸਬਜ਼ੀਆਂ ਜਾਂ ਫਲ ਹੈਗੇ ਆ, ਜਿਵੇਂ ਕਿ ਦਾਖਾਂ ਹੋ ਗਈਆਂ, ਖਜੂਰਾਂ ਹੋ ਗਈਆਂ, ਸੁੱਕੀ ਅੰਜੀਰ, ਇਹਨਾਂ ਚੀਜ਼ਾਂ ਨੂੰ ਵੀ ਆਪਾਂ ਆਪਦੇ ਖੁਰਾਕ 'ਚ ਪਾ ਕੇ ਉਹਨਾਂ ਤੋਂ ਪੌਸ਼ਟਿਕਤਾ ਲੈ ਸਕਦੇ ਹੈਗੇ। ਜਿਹੜੀ ਦੂਜੀ ਸੇਧ ਹੈਗੀ ਕੈਨੇਡੀਅਨ ਫੂਡ ਗਾਈਡ ਤੋਂ, ਉਹ ਹੈਗੀ ਆ ਦਾਣਿਆਂ ਬਾਰੇ, ਅਨਾਜ ਬਾਰੇ। ਸੋ ਆਪਾਂ ਪੰਜਾਬ ਤੋਂ ਆਏ ਆ, ਦਾਣੇ ਅਨਾਜ ਤਾਂ ਆਪਣੇ ਵਿਰਾਸਤ ਦੇ ਵਿੱਚ ਬਹੁਤ ਨੇ, ਪਰ ਕੀ ਹੋ ਗਿਆ ਵੀ ਆਪਣੇ ਇੰਡੀਆ ਦੇ ਵਿੱਚ ਵੀ ਕੋਲੋਨਾਈਜੇਸ਼ਨ ਕਰਕੇ ਤੇ ਇੱਥੇ ਆਉਣ ਕਰਕੇ ਵੀ ਜਿੰਨੇ ਆਪਾਂ ਵਰਾਇਟੀ ਖਾਂਦੇ ਸੀਗੇ ਦਾਣਿਆਂ ਦੀ ਪੰਜਾਬ ਦੇ ਵਿੱਚ, ਉੱਥੇ ਆਪਾਂ ਬਾਜਰਿਆਂ ਦੀ ਵੀ ਰੋਟੀ ਖਾਂਦੇ ਸੀ, ਮੱਕੀ ਦੀ ਵੀ ਰੋਟੀ ਖਾਂਦੇ ਸੀ, ਜਵਾਰ ਦੀ ਰੋਟੀ ਖਾਂਦੇ ਸੀ, ਹੈ ਨਾ, ਇਕੱਲੀ ਕਣਕ ਨਹੀਂ ਖਾਂਦੇ ਸੀ। ਜਿਹੜੀਆਂ ਚੀਜ਼ਾਂ ਉੱਥੇ ਉਗਾਈਆਂ ਜਾਂਦੀਆਂ ਸੀ ਉਹਨਾਂ ਦੀਆਂ ਆਪਾਂ ਬਣਾ ਕੇ ਰੋਟੀਆਂ ਖਾਂਦੇ ਸੀ। ਸੋ ਉਸ ਕਾਰਨ ਆਪਾਂ ਜਿਹੜੇ ਜਿਹੜੇ ਦਾਣੇ ਜਿਨ੍ਹਾਂ ਨੂੰ ਪਕਾਉਣ ਤੇ ਚਬਾਉਣ ਦੇ ਵਿੱਚ ਜ਼ਿਆਦਾ ਸਮਾਂ ਲੱਗੇ, ਉਹਨਾਂ ਨੂੰ ਅਸੀਂ ਹਾਰਟ ਹੈਲਥੀ ਡਾਇਟ ਗਿਣਦੇ ਹੈਗੇ। ਸੋ ਉਹਨਾਂ ਦਾਣਿਆਂ ਨੂੰ ਆਪਾਂ ਆਪਦੀ ਡਾਇਟ ਦੇ ਵਿੱਚ ਦੁਬਾਰਾ ਤੋਂ ਲਿਆ ਸਕਦੇ ਹੈਗੇ। ਤੇ ਕੋਸ਼ਿਸ਼ ਕਰੀਏ ਵੀ ਜਦੋਂ ਆਪਾਂ ਇਹਨਾਂ ਦਾਣਿਆਂ ਨੂੰ ਜਾਂ ਅਨਾਜ ਨੂੰ ਪਕਾਉਂਦੇ ਹਾਂ ਤਾਂ ਸਿਰਫ ਪਾਣੀ ਦਾ ਇਸਤੇਮਾਲ ਕੀਤਾ ਜਾਵੇ, ਕਿਉਂਕਿ ਜੇ ਆਪਾਂ ਉਹਦੇ ਵਿੱਚ ਲੂਣ ਜਾਂ ਘਿਓ ਜਾਂ ਤੇਲ ਪਾਉਂਦੇ ਹਾਂ ਤਾਂ ਫਿਰ ਉਹਦੇ ਨਾਲ ਵੀ ਅਸੰਤੁਲਤਾ ਆਪਣੀ ਖੁਰਾਕ ਦੀ ਵੱਧਦੀ ਆ। ਜਿਹੜੀ ਤੀਜੀ ਸੇਧ ਆ, ਉਹ ਹੈਗੀ ਆ ਪ੍ਰੋਟੀਨ ਦੀ। ਨਾਓ ਸੁੱਖ ਨਾਲ ਆਪਣੀ ਡਾਇਟ ਦੇ ਵਿੱਚ ਜਿਹੜੇ ਪੌਦਿਆਂ 'ਤੇ ਆਧਾਰਿਤ ਪ੍ਰੋਟੀਨ ਆ, ਉਹ ਨਾਲੇ ਤਾਂ ਉਹ ਬਹੁਤ ਜ਼ਿਆਦਾ ਹੈਗੇ ਆ ਤੇ ਨਾਲੇ ਉਹ ਸਵਾਦ ਵੀ ਬਹੁਤ ਹੁੰਦੇ ਨੇ, ਜਿਵੇਂ ਕਿ ਆਪਣੇ ਦਾਲਾਂ ਹੋ ਗਈਆਂ, ਚਨੇ ਹੋ ਗਏ, ਰਾਜਮਾਂਹ ਹੋ ਗਏ। ਇਹ ਚੀਜ਼ਾਂ ਆਪਾਂ ਨੂੰ ਪ੍ਰੋਟੀਨ ਵੀ ਦਿੰਦੀਆਂ ਤੇ ਆਪਣੀ ਦਿਲ ਦੀ ਸਿਹਤ ਦੇ ਵਿੱਚ ਵੀ ਸੁਧਾਰ ਕਰਦੀਆਂ ਨੇ, ਕਿਉਂਕਿ ਇਹਨਾਂ ਵਿੱਚ ਫਾਈਬਰ ਜ਼ਿਆਦਾ ਹੁੰਦਾ ਤੇ ਇਹਨਾਂ ਦੇ ਵਿੱਚ ਜਿਹੜੀ ਚਰਬੀ ਜਾਂ ਕੋਲੈਸਟਰੋਲ ਹੁੰਦਾ, ਉਹ ਹੁੰਦਾ ਹੀ ਨਹੀਂ। ਸੋ ਆਪਣੇ ਕੋਲੈਸਟਰੋਲ ਨੂੰ ਵੀ ਮੈਨੇਜ ਕਰਨ 'ਚ ਬਹੁਤ ਹੈਲਪ ਕਰਦੇ ਨੇ। ਇਹ ਜਿਹੜੀਆਂ ਦਾਲਾਂ ਸਬਜ਼ੀਆਂ ਨੇ, ਇਹ ਤਾਂ ਹੁਣ ਅੰਤਰਰਾਸ਼ਟਰੀ ਪੱਧਰ 'ਤੇ ਪੰਜਾਬੀ ਕੁਜ਼ੀਨ ਚੋਂ ਨਿਕਲ ਕੇ ਇੱਕ ਸਿਹਤ ਦਾ ਪ੍ਰਤੀਕ ਬਣ ਚੁੱਕੀਆਂ ਨੇ, ਤਾਂ ਫਿਰ ਆਪਣੇ ਲਈ ਤਾਂ ਬਹੁਤ ਖੁਸ਼ਕਿਸਮਤ ਦੀ ਗੱਲ ਹੈ ਵੀ ਇਹ ਆਪਣੀ ਡਾਇਟ ਦੇ ਵਿੱਚ ਆਮ ਹੁੰਦੀਆਂ ਨੇ। ਤੇ ਇਹਨਾਂ ਨੂੰ ਬਣਾਉਣ ਵਾਸਤੇ ਤੁਸੀਂ ਇਹਨਾਂ ਦੀਆਂ ਦਾਲਾਂ ਬਣਾ ਸਕਦੇ ਹੋ, ਇਹਨਾਂ ਨੂੰ ਉਬਾਲ ਕੇ ਕਾਲੇ ਚਨਿਆਂ ਦਾ ਸੈਲਡ, ਟਮਾਟਰ, ਗੰਢੇ, ਖੀਰੇ, ਪਿਆਜ਼, ਧਨੀਆ ਪਾ ਕੇ, ਨਿੰਬੂ ਛਿੜਕ ਕੇ ਤੁਸੀਂ ਵਧੀਆ ਇਹਨਾਂ ਨੂੰ ਇੰਜੋਏ ਕਰ ਸਕਦੇ ਹੋ। ਚਾਹੇ ਇਹਨਾਂ ਨੂੰ ਭੁੰਨ ਕੇ ਇਹਨਾਂ ਦੇ ਸਨੈਕ ਖਾ ਸਕਦੇ ਹੋ ਤੇ ਜਾਂ ਪੀਸ ਕੇ ਇਹਨਾਂ ਦੇ ਆਟਿਆਂ ਦੇ ਵਿੱਚ ਤੁਸੀਂ ਪਾ ਕੇ ਆਪਦੇ ਆਟਿਆਂ ਦੀ ਪ੍ਰੋਟੀਨ ਦੀ ਮਾਤਰਾ ਵੱਧ ਕਰ ਸਕਦੇ ਹੋ।
ਤੇ ਜਿਹੜੀ ਚੌਥੀ ਸੇਧ ਆਪਾਂ ਆਪਦੀ ਸਿਹਤਮੰਦ ਖੁਰਾਕ ਬਾਰੇ ਗੱਲ ਕਰਾਂਗੇ, ਉਹ ਹੈਗੀ ਆ ਫੈਟਸ ਦੀ। ਹੁਣ ਫੈਟਸ ਦੋ ਕਿਸਮਾਂ ਦੇ ਹੁੰਦੇ ਨੇ। ਇੱਕ ਆਪਾਂ ਜਿਨ੍ਹਾਂ ਨੂੰ ਕਹਿੰਦੇ ਆ ਅਨਸੈਚੂਰੇਟਡ ਫੈਟ, ਉਹ ਆਪਣੀ ਦਿਲ ਦੀ ਸਿਹਤ ਨੂੰ ਵਧੀਆ ਕਰਦੇ ਨੇ, ਉਹਨਾਂ ਵਿੱਚ ਸੁਧਾਰ ਕਰਦੇ ਨੇ। ਇਹਨਾਂ ਫੈਟਸ ਦੀ ਤੁਸੀਂ ਜੇ ਪਹਿਚਾਣ ਕਰਨੀ ਹੈ ਤਾਂ ਇਹ ਹੈ ਵੀ ਉਹ ਤੁਹਾਡੇ ਕਮਰੇ ਦੇ ਤਾਪਮਾਨ ਤੇ ਤਰਲ ਹੁੰਦੇ ਨੇ, they're liquid at the room temperature. So ਇਹ ਜਿਹੜੇ ਆਪਣੇ ਤੇਲ ਹੋ ਗਏ, ਜਿਹੜੇ ਗਿਰੀਆਂ ਦੇ ਤੇਲ ਹੋ ਗਏ ਜਾਂ ਆਵਾਕਾਡੋ ਹੋ ਗਏ, ਆਪਣੀ ਮੂੰਗਫਲੀਆਂ, ਅਖਰੋਟ, ਬਦਾਮ, ਕਾਜੂ, ਮੱਛੀਆਂ ਦੇ ਤੇਲ, ਉਹਨਾਂ ਦੇ ਸਪਲੀਮੈਂਟਸ ਆਪਣੇ ਦਿਲ ਦੀ ਸਿਹਤ ਲਈ ਬਹੁਤ ਚੰਗੇ ਹੁੰਦੇ ਨੇ। ਤੇ ਬਸ ਧਿਆਨ ਆਪਾਂ ਇਹ ਰੱਖਣਾ ਵੀ ਜੇ ਆਪਾਂ ਕੋਈ ਨਟਸ ਜਾਂ ਗਿਰੀਆਂ ਖਾਂਦੇ ਹਾਂ ਤਾਂ ਉਹਨਾਂ ਦੇ ਵਿੱਚ ਲੂਣ ਨਾ ਹੋਵੇ ਤੇ ਖੰਡ ਵੀ ਨਾ ਹੋਵੇ। ਜੇ ਤੁਸੀਂ ਮੂੰਗਫਲੀਆਂ, ਪੀਨਟਸ ਖਰੀਦਦੇ ਹੋ ਤਾਂ ਉਹ ਅਨ ਸਾਲਟਡ ਤੇ ਅਨਰੋਸਟਡ ਹੋਣ। ਤੇ ਸਭ ਤੋਂ ਵੱਡੀ ਜਿਹੜੀ ਇੱਥੇ ਗੱਲ ਹੈਗੀ ਆ, ਉਹ ਹੈਗੀ ਆ ਜਦੋਂ ਆਪਾਂ ਤੇਲ ਦੀ ਵਰਤੋਂ ਕਰਦੇ ਹਾਂ ਤਲਣ ਵਾਸਤੇ। ਸੋ ਕਾਫੀ ਕਿਸਮਾਂ ਦੇ ਤੇਲ ਆਪਾਂ ਨੂੰ ਮਿਲ ਜਾਂਦੇ ਆ ਬਾਜ਼ਾਰ ਦੇ ਵਿੱਚ, ਤੇ ਮੇਰੇ ਕੋਲੇ ਸਭ ਤੋਂ ਜ਼ਿਆਦਾ ਕੁਐਸਚਨ ਇਹੀ ਆਉਂਦਾ ਵੀ ਵਿਨੀਤ, ਅਸੀਂ ਤੇਲ ਕਿਹੜਾ ਵਰਤੀਏ, ਇੰਨੇ ਤੇਲ ਨੇ। ਉਹਦੇ ਬਾਰੇ ਗੱਲ ਕਰਨ ਦਾ ਅਨਫੋਰਚੂਨਟਲੀ ਆਪਣੇ ਕੋਲ ਟਾਈਮ ਨਹੀਂ ਹੈਗਾ, ਤੁਸੀਂ ਮੈਨੂੰ ਕੁਐਸਚਨ ਆਨਸਰ ਪੀਰੀਅਡ 'ਚ ਪੁੱਛ ਸਕਦੇ ਹੋ। ਪਰ ਜਿਹੜਾ ਆਪਾਂ ਧਿਆਨ ਰੱਖਣਾ ਉਹ ਇਹ ਆ ਵੀ ਇੱਕ ਵਾਰੀ ਤੇਲ ਦੇ ਵਿੱਚ ਜੇ ਆਪਾਂ ਕੁਛ ਤਲ ਲਿਆ ਤਾਂ ਉਹ ਤੇਲ ਨੂੰ ਆਪਾਂ ਦੁਬਾਰੇ ਨਹੀਂ ਵਰਤਣਾ। ਜਦੋਂ ਤੇਲ ਲੇਸਲਾ ਹੋ ਜਾਂਦਾ ਤਾਂ ਉਹਦੇ ਵਿੱਚ ਜਿਹੜੇ ਟਰਾਂਸ ਫੈਟਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ, ਜਿਹੜੇ ਕਿ ਆਪਣੇ ਦਿਲ ਦੀ ਸਿਹਤ ਵਾਸਤੇ ਬਹੁਤ ਹਾਨੀਕਾਰਕ ਹੋ ਜਾਂਦੇ ਨੇ। ਇੰਨੇ ਹਾਨੀਕਾਰਕ ਨੇ ਕਿ ਹੈਲਥ ਕੈਨੇਡਾ ਨੇ ਉਹਨਾਂ ਨੂੰ ਰੈਸਟੋਰੈਂਟਸ ਤੇ ਫੈਕਟਰੀਆਂ ਦੇ ਵਿੱਚ ਯੂਜ਼ ਕਰਨ ਲਈ ਬੈਨ ਕਰ ਦਿੱਤਾ ਹੈਗਾ। ਸੋ ਉਹਦੇ ਲਈ ਆਪਾਂ ਧਿਆਨ ਰੱਖਣਾ ਵੀ ਜੇ ਆਪਾਂ ਤਲਦੇ ਹਾਂ ਕੁਛ ਚੀਜ਼ਾਂ ਆਪਣੇ ਘਰ ਦੇ ਵਿੱਚ ਤਾਂ ਉਸ ਤੇਲ ਨੂੰ ਸਿਰਫ ਇੱਕ ਵਾਰ ਵਰਤ ਕੇ ਉਹਨੂੰ ਸੁੱਟ ਦਈਏ। ਹੁਣ ਆਪਾਂ ਗੱਲ ਕਰਾਂਗੇ, ਆਪਾਂ ਸੰਤੁਲਨ ਦੀ ਗੱਲ ਕਰ ਰਹੇ ਸੀ ਖੁਰਾਕ ਦੇ ਵਿੱਚ, ਤਾਂ ਤੁਸੀਂ ਆਪਦੇ ਮਨ ਦੇ ਵਿੱਚ ਇੱਕ ਤੱਕੜੀ ਜਾਂ ਕੋਈ ਬੈਲੈਂਸ ਸੋਚ ਸਕਦੇ ਹੋ। ਹੁਣ ਤੱਕ ਜਿਹੜੀਆਂ ਆਪਾਂ ਗੱਲਾਂ ਕੀਤੀਆਂ, ਫਲਾਂ ਸਬਜ਼ੀਆਂ ਨੂੰ ਆਪਦੀ ਅੱਧੀ ਪਲੇਟ 'ਚ ਰੱਖਣਾ, ਸਾਬਤ ਦਾਣੇ ਖਾਣੇ, ਪੌਦੇ, ਪਦਾਰਥ, ਪ੍ਰੋਟੀਨ ਖਾਣੇ, ਇਹ ਚੀਜ਼ਾਂ ਆਪਣੀ ਪੰਜਾਬੀ ਡਾਇਟ ਥੋੜ੍ਹੀਆਂ ਜਿਹੀਆਂ ਘੱਟ ਹੁੰਦੀਆਂ ਨੇ, ਹੈ ਨਾ। ਸੋ ਉੱਧਰਲੇ ਪਾਸੇ ਵਾਲੀ ਤੱਕੜੀ ਥੋੜ੍ਹੀ ਜਿਹੀ ਉੱਚੀ ਹੁੰਦੀ ਹੈ, ਉਹਨਾਂ ਨੂੰ ਆਪਾਂ ਐਡ ਕਰਕੇ ਥੋੜ੍ਹਾ ਜਿਹਾ ਬੈਲੈਂਸ ਲਿਆ ਸਕਦੇ ਹਾਂ। ਹੁਣ ਜਿਹੜੀਆਂ ਆਪਾਂ ਗੱਲਾਂ ਕਰਾਂਗੇ, ਕਈ ਵਾਰ ਆਪਣੀ ਖੁਰਾਕ ਦੇ ਵਿੱਚ ਜ਼ਿਆਦਾ ਹੁੰਦੀਆਂ ਨੇ, ਇਹਨਾਂ ਨੂੰ ਆਪਾਂ ਘਟਾ ਕੇ ਥੋੜ੍ਹਾ ਜਿਹਾ, ਇਹਨਾਂ ਨੂੰ ਆਪਾਂ ਜਮਾਂ ਖਤਮ ਨਹੀਂ ਕਰਨਾ, ਪਰ ਥੋੜ੍ਹਾ ਜਿਹਾ ਘਟਾ ਕੇ ਜਿਹੜਾ ਉਹ ਬੈਲੈਂਸ ਲਿਆਉਣਾ ਆਪਦੀ ਖੁਰਾਕ ਦੇ ਵਿੱਚ ਇੱਕ ਸੰਤੁਲਿਤ ਤੇ ਸਿਹਤਮੰਦ ਜੀਵਨ ਵਾਸਤੇ, ਉਹਦੀ ਗੱਲ ਕਰਾਂਗੇ। ਸੋ ਇਹ ਚੀਜ਼ਾਂ ਕਿਹੜੀਆਂ ਨੇ ਜਿਹੜੀਆਂ ਆਪਾਂ ਥੋੜ੍ਹੀਆਂ ਜਿਹੀਆਂ ਘਟਾਉਣੀਆਂ ਨੇ ਆਪਦੀ ਪਲੇਟ ਤੋਂ? ਉਹ ਹੈਗੀਆਂ ਸੈਚੂਰੇਟਡ ਫੈਟਸ। ਇਹਨਾਂ ਦੀ ਪਹਿਚਾਣ ਆਪਾਂ ਕਿਵੇਂ ਕਰਨੀ ਆ?
ਇਹ ਉਹ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਜਾਂ ਤਾਂ ਚਰਬੀ ਵਿੱਚ ਆਪਾਂ ਨੂੰ ਮਿਲਦੀਆਂ ਨੇ, ਮੀਟ ਵਿੱਚ, ਤੇ ਜਾਂ ਫਿਰ ਆਪਣੀ ਡੇਅਰੀ, ਦੁੱਧ ਦੇ ਵਿੱਚ ਨਾ। 2% ਤੋਂ ਵੱਧ ਫੈਟ ਵਾਲਾ ਦੁੱਧ ਹੋਵੇ, ਚਾਹੇ ਉਹ ਮੱਖਣ, ਲੱਸੀ, ਕਰੀਮ, ਮਲਾਈ, ਪਨੀਰ, ਚੀਜ਼, ਇਹਨਾਂ ਚੀਜ਼ਾਂ ਦੇ ਵਿੱਚ ਉਹ ਸੈਚੂਰੇਟਡ ਫੈਟਸ ਕਾਫੀ ਵੱਧ ਮਾਤਰਾ ਦੇ ਵਿੱਚ ਹੁੰਦੀਆਂ। ਸੋ ਇਹਨਾਂ ਨੂੰ ਆਪਾਂ ਬਹੁਤ ਧਿਆਨ ਦੇ ਨਾਲ ਇਸਤੇਮਾਲ ਕਰਨਾ, ਘੱਟ, ਹਫਤੇ 'ਚ ਇੱਕ ਜਾਂ ਦੋ ਵਾਰੀ ਇਹਨਾਂ ਨੂੰ ਖਾਣਾ। ਤੇ ਦੂਜੀ ਗੱਲ ਇਹ ਹੈ ਵੀ ਆਪਾਂ ਕਈ ਵਾਰੀ ਜਿਹੜੇ ਤੇਲ, ਜਿਹੜੇ ਕਿ ਆਪਣੇ ਕਮਰਿਆਂ ਦੇ ਤਾਪਮਾਨ ਤੇ ਚਾਹੇ ਤਰਲ ਵੀ ਹੋਣ, ਉਹਨਾਂ ਵਿੱਚ ਵੀ ਸੈਚੂਰੇਟਡ ਫੈਟਸ ਹੁੰਦੀ ਹੈ। ਤੇ ਉਹ ਦੋ ਤੇਲ ਇਹੋ ਜਿਹੇ ਆ ਜਿਹੜੇ ਕਿ ਪਾਮ ਆਇਲ ਹੁੰਦਾ ਹੈਗਾ, ਕਾਫੀ ਚੀਜ਼ਾਂ ਦੇ ਵਿੱਚ ਇੱਥੇ ਡੱਬੇ ਬੰਦ ਚੀਜ਼ਾਂ ਦੇ ਵਿੱਚ ਪਾਇਆ ਜਾਂਦਾ, ਤੇ ਦੂਜਾ ਹੈਗਾ ਨਾਰੀਅਲ ਦਾ ਤੇਲ। ਇਹਦੇ ਵਿੱਚ ਵੀ ਸੈਚੂਰੇਟਡ ਫੈਟਸ ਬਹੁਤ ਜ਼ਿਆਦਾ ਹੁੰਦੀਆਂ, ਜਿਹੜੀਆਂ ਕਿ ਆਪਣੇ ਦਿਲ ਦੀ ਸਿਹਤ ਲਈ ਚੰਗੀਆਂ ਨਹੀਂ ਹੈਗੀਆਂ। ਠੀਕ ਹੈ ਜੀ। ਇਹਨਾਂ ਨੂੰ ਘਟਾਉਣ ਵਾਸਤੇ ਤੁਸੀਂ ਜਿਹੜੀਆਂ ਪ੍ਰੋਸੈਸ ਚੀਜ਼ਾਂ, ਡੱਬੇ ਬੰਦ ਚੀਜ਼ਾਂ ਦਾ ਬਹੁਤ ਪਰਹੇਜ਼ ਤੇ ਧਿਆਨ ਨਾਲ ਉਹਨਾਂ ਨੂੰ ਖਰੀਦਣਾ ਤੇ ਇਸਤੇਮਾਲ ਕਰਨਾ। ਉਹਨਾਂ ਦੇ ਲੇਬਲ ਜ਼ਰੂਰ ਪੜ੍ਹੋ ਵੀ ਉਹਨਾਂ ਦੇ ਵਿੱਚ ਕਿੰਨਿਆਂ ਕੁ ਇਹ ਸੈਚੂਰੇਟਡ ਫੈਟਸ ਨੇ। ਤੇ ਜੇ ਆਪਾਂ ਅਗੇਨ ਪਲਾਂਟ ਬੇਸਡ ਪ੍ਰੋਟੀਨ, ਪੌਦੇ ਵਾਲੇ ਪ੍ਰੋਟੀਨਸ ਖਾਂਦੇ ਹਾਂ, ਤਾਂ ਉਹਨਾਂ ਦੇ ਵਿੱਚ ਆਪਾਂ ਇਨਸ਼ੋਰ ਕਰ ਸਕਦੇ ਹਾਂ ਵੀ ਸੈਚੂਰੇਟਡ ਫੈਟਸ ਨਹੀਂ ਹੁੰਦੀਆਂ ਨੇ। ਜਿਹੜੀ ਦੂਸਰੀ ਚੀਜ਼ ਆਪਾਂ ਘਟਾਉਣੀ ਆ, ਉਹ ਹੈਗਾ ਲੂਣ। ਆਪਾਂ ਨੂੰ ਸਿਹਤ ਜਿਹੜੀਆਂ ਸੇਧਾਂ ਹੈਗੀਆਂ ਕੈਨੇਡਾ ਫੂਡ ਗਾਈਡ ਦੀਆਂ, ਉਹ ਕਹਿੰਦੀਆਂ ਵੀ ਆਪਾਂ ਇੱਕ ਚਮਚਾ ਨਮਕ ਦਾ ਦਿਨ ਦੇ ਵਿੱਚ ਖਾਣਾ ਹੈਗਾ। ਤੇ ਜੇ ਆਪਾਂ ਘਰੇ ਬਣਾ ਕੇ ਖਾਂਦੇ ਹਾਂ ਤਾਂ ਆਪਾਂ ਇਸ ਸੇਧ ਨੂੰ ਪੂਰਾ ਕਰ ਸਕਦੇ ਹਾਂ, ਇਹਦੀ ਪਾਲਣਾ ਕਰ ਸਕਦੇ ਹਾਂ। ਪਰ ਜੇ ਆਪਾਂ ਅਗੇਨ ਬਾਹਰਲੀਆਂ ਚੀਜ਼ਾਂ ਖਰੀਦਦੇ ਹਾਂ, ਡੱਬੇ ਬੰਦ ਚੀਜ਼ਾਂ ਖਰੀਦਦੇ ਹਾਂ, ਪ੍ਰੀ ਮੇਡ ਚੀਜ਼ਾਂ ਖਰੀਦਦੇ ਹਾਂ, ਤਾਂ ਇਹਨਾਂ ਦੇ ਵਿੱਚ ਜਿਹੜਾ ਉਹ ਲੂਣ ਹੁੰਦਾ ਹੈਗਾ, ਉਹ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ। ਸੋ ਆਪਾਂ ਉਹਨਾਂ ਚੀਜ਼ਾਂ ਦੀ ਬਹੁਤ ਪਰਹੇਜ਼ ਰੱਖਣੀ ਆ ਤੇ ਲੇਬਲ ਜ਼ਰੂਰ ਪੜ੍ਹਨੇ ਆ। ਤੇ ਲਾਸਟ ਦੇ ਵਿੱਚ ਜਿਹੜੀ ਚੀਜ਼ ਹੈਗੀ, ਉਹ ਖੰਡ। ਆਪਾਂ ਗੱਲ ਕਰ ਚੁੱਕੇ ਹਾਂ ਵੀ ਖੰਡ ਦਾ ਆਪਣੇ ਖੂਨ ਤੇ ਕੀ ਅਸਰ ਪੈਂਦਾ। ਇਹ ਚੀਜ਼ ਵੀ ਆਪਾਂ ਬਹੁਤ ਧਿਆਨ ਨਾਲ ਦੇਖਣੀ ਹੈ ਵੀ ਜਦੋਂ ਆਪਾਂ ਕੋਈ ਚੀਜ਼ ਖਰੀਦਦੇ ਹਾਂ ਬਣੀ ਬਣਾਈ, ਅੱਜ ਕੱਲ੍ਹ ਉਹਨਾਂ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਖੰਡ ਪਾਈ ਜਾਂਦੀ ਆ। ਸੋ ਤੁਸੀਂ ਆਪਦੇ ਲੇਬਲ ਜ਼ਰੂਰ ਪੜ੍ਹਨੇ ਆ, ਉਹ 'ਚ ਦੇਖਣਾ ਵੀ ਇਹਦੇ ਵਿੱਚ ਕਿੰਨੇ ਸ਼ੂਗਰਸ ਨੇ, ਕਿੰਨੀ ਖੰਡ ਆ। ਤੇ ਦੂਜੀ, ਆਪਣੀ ਡਾਈਟ ਦੇ ਵਿੱਚ ਆਪਾਂ ਆਮ ਦੇਖਦੇ ਹਾਂ ਵੀ ਆਪਾਂ ਜੂਸ ਨੂੰ ਕਈ ਵਾਰੀ ਸਮਝਦੇ ਹਾਂ ਵੀ ਆਪਣੇ ਲਈ ਸਿਹਤਮੰਦ ਆ, ਪਰ ਜੇ ਤੁਸੀਂ ਫਲ ਖਾਣੇ ਆ ਤਾਂ ਉਹਨਾਂ ਨੂੰ ਸਾਬਤ ਤਰੀਕੇ ਨਾਲ ਖਾਓ, ਉਹਨਾਂ ਦਾ ਜੂਸ ਪੀਣ ਦੀ ਬਜਾਏ। ਤੇ ਘੱਟ ਖੰਡ ਵਾਲੇ ਜਿਹੜੇ ਸੀਰੀਅਲ, ਆਪਣੀ ਕੈਨੇਡੀਅਨ ਡਾਈਟ ਦੇ ਵਿੱਚ ਆਪਾਂ ਸੁਬਾਹ ਸੀਰੀਅਲਸ ਵੀ ਖਾਣ ਲੱਗ ਜਾਂਦੇ ਹਾਂ, ਉਹਨਾਂ ਦੇ ਵਿੱਚ ਵੀ ਖੰਡ ਕਾਫੀ ਵੱਧ ਮਾਤਰਾ ਦੇ ਵਿੱਚ ਪਾਈ ਜਾਂਦੀ ਹੈ। ਸੋ ਉਹ ਆਪਾਂ ਘਟਾਉਣੀ ਹੈਗੀ। ਸੋ ਕਾਫੀ ਗੱਲਾਂ ਕਰ ਲਈਆਂ ਆਪਾਂ, ਟਾਈਮ ਹੁਣ ਥੋੜ੍ਹਾ ਜਿਹਾ ਘੱਟ ਹੈ, ਤਾਂ ਮੇਨ ਪੁਆਇੰਟਸ ਕੀ ਨੇ ਜਿਹੜੀ ਆਪਣੀ ਪੰਜਾਬੀ ਡਾਈਟ ਨੂੰ, ਆਪਣੀ ਪੰਜਾਬੀ ਖੁਰਾਕ ਨੂੰ ਸੰਤੁਲਿਤ ਬਣਾ ਸਕਦੇ ਨੇ? ਉਹ ਇਹੀ ਹੈ ਵੀ ਇੱਕ ਤਾਂ ਆਪਾਂ ਨੂੰ ਜਿਹੜੀਆਂ ਸਬਜ਼ੀਆਂ ਤੇ ਫਲ ਹੈ, ਉਹ ਵਧਾਉਣੇ ਪੈਣਗੇ ਆਪਦੀ ਡਾਈਟ ਦੇ ਵਿੱਚ। ਘਰ ਦੇ ਵਿੱਚ ਜੇ ਆਪਾਂ ਖਾਣਾ ਬਣਾ ਕੇ ਖਾਈਏ, ਉਹਦੀ ਆਪਣੀ ਦਿਲ ਦੀ ਸਿਹਤ ਵਰਗੀ ਕੋਈ ਰੀਸ ਨਹੀਂ ਹੈਗੀ। ਤੇ ਤੀਜਾ, ਜਿਹੜੀਆਂ ਪ੍ਰੋਸੈਸਡ ਚੀਜ਼ਾਂ, ਬਾਹਰਲੀਆਂ ਚੀਜ਼ਾਂ, ਡੱਬੇ ਬੰਦ ਚੀਜ਼ਾਂ, ਇਹਨਾਂ ਨੂੰ ਆਪਾਂ ਬਹੁਤ ਧਿਆਨ ਦੇ ਨਾਲ ਖਾਣਾ ਹੈਗਾ।
ਸੋ ਕੁਇਕਲੀ ਆਪਾਂ ਥੋੜ੍ਹੇ ਜਿਹੇ ਉਹਨਾਂ ਸੇਧਾਂ ਬਾਰੇ ਗੱਲ ਕਰ ਲਈਏ ਵੀ ਜੇ ਤੁਸੀਂ ਬਾਹਰ ਹੋ ਕਿਤੇ ਤੇ ਉੱਥੇ ਖਾਣਾ ਬਣਿਆ ਬਣਾਇਆ ਤੁਹਾਨੂੰ ਮਿਲ ਰਿਹਾ, ਤਾਂ ਉੱਥੇ ਤੁਸੀਂ ਕਿਵੇਂ ਚੋਣ ਕਰ ਸਕਦੇ ਹੋ ਆਪਦੇ ਦਿਲ ਦੀ ਸਿਹਤ ਨੂੰ ਮੁੱਖ ਰੱਖ ਕੇ। ਤੇ ਇੱਕ ਤਾਂ ਇਹ ਹੈ ਵੀ ਇਸ ਜਿਹੜੀ ਹੈਲਥੀ ਪਲੇਟ ਮਾਡਲ ਦੀ ਆਪਾਂ ਗੱਲ ਕੀਤੀ ਹੈ ਵੀ ਤੁਸੀਂ ਚਾਹੇ ਬਫੇ ਤੇ ਜਾ ਵੜੋ, ਵਿਆਹ ਸ਼ਾਦੀ ਦੇ ਬਫੇ ਤੇ ਤੁਸੀਂ ਦੇਖਦੇ ਹੀ ਹੋ ਵੀ ਸਲਾਦ, ਸਬਜ਼ੀਆਂ ਸਭ ਤੋਂ ਪਹਿਲਾਂ ਪਈਆਂ ਹੁੰਦੀਆਂ। ਸੋ ਤਾਂ ਆਪਣੇ ਲਈ ਬਹੁਤ ਵਧੀਆ ਮੌਕਾ ਹੈ ਵੀ ਪਹਿਲਾਂ ਤੁਸੀਂ ਆਪਦੀ ਅੱਧੀ ਪਲੇਟ ਸਲਾਦ ਦੇ ਨਾਲ ਜਾਂ ਰੋਸਟਡ ਜਿਹੜੀਆਂ ਆਪਣੀਆਂ ਤੰਦੂਰੀ ਸਬਜ਼ੀਆਂ ਹੁੰਦੀਆਂ ਜਾਂ ਤਵੇ ਤੇ ਬਣਾਈ ਗਈ ਸਬਜ਼ੀ ਹੁੰਦੀ ਆ, ਜਿਨ੍ਹਾਂ ਨੂੰ ਬਹੁਤਾ ਉਹਨਾਂ 'ਚ ਤੇਲ ਨਾ ਹੋਵੇ, ਉਹਨਾਂ ਨੂੰ ਆਪਦੀ ਪਲੇਟ 'ਚ ਆਪਾਂ ਰੱਖ ਸਕਦੇ ਹਾਂ। ਤੇ ਉਸ ਤੋਂ ਬਾਅਦ ਇੱਕ ਚੌਥਾਈ ਹਿੱਸਾ ਜਿਹੜਾ ਆਪਾਂ ਪ੍ਰੋਟੀਨ ਸਿਲੈਕਟ ਕਰਨਾ, ਉਹ ਵੀ ਆਪਾਂ ਕੋਸ਼ਿਸ਼ ਕਰੀਏ ਵੀ ਤੰਦੂਰ ਦੇ ਵਿੱਚ ਬਣਿਆ ਹੋਵੇ ਜਾਂ ਬੇਕਡ ਹੋਵੇ ਜਾਂ ਉਹ ਰੋਸਟਡ ਹੋਵੇ, ਤਲਿਆ ਜਾਂ ਫਰਾਈਡ ਨਾ ਹੋਵੇ। ਤੇ ਜਦੋਂ ਆਪਾਂ ਆਪਦੇ ਦਾਣਿਆਂ ਦੀ ਕੁਆਂਟਿਟੀ ਆਪਦੀ ਪਲੇਟ 'ਚ ਰੱਖਣੀ ਹੈ ਤਾਂ ਇੱਕ ਚੌਥਾਈ ਹਿੱਸਾ ਉਹਨਾਂ ਦੀ ਜਗ੍ਹਾ ਰੱਖੋ। ਉਹਦੇ ਨਾਲ ਆਪਾਂ ਇਨਸ਼ੋਰ ਕਰ ਸਕਦੇ ਹਾਂ ਵੀ ਆਪਣੀ ਪਲੇਟ ਜਿਹੜੀ ਹੈਗੀ ਆ ਉਹ ਸੰਤੁਲਿਤ ਤੇ ਬੈਲੈਂਸਡ ਰਵੇ। ਸੋ ਅਖੀਰ ਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਹੜੀ ਪੰਜਾਬੀ ਖੁਰਾਕ ਹੈ, ਉਹ ਐਕਚੁਅਲੀ ਆਪਣੇ ਦਿਲ ਦੀ ਸਿਹਤ ਲਈ ਬਹੁਤ ਵਧੀਆ ਹੋ ਸਕਦੀ ਆ ਜੇ ਆਪਾਂ ਉਹਦੇ ਵਿੱਚ ਥੋੜ੍ਹਾ ਜਿਹਾ ਸੰਤੁਲਿਤ ਲਿਆਈਏ, ਕਿਉਂਕਿ ਆਪਣੀ ਪੰਜਾਬੀ ਡਾਇਟ 'ਚ ਬਹੁਤ ਜ਼ਿਆਦਾ ਤਬਦੀਲੀਆਂ ਆ ਗਈਆਂ ਪਿਛਲੇ 3-4 ਦਹਾਕਿਆਂ ਦੇ ਵਿੱਚ। ਉਸ ਕਰਕੇ ਆਪਾਂ ਨੂੰ ਸੰਤੁਲਨ ਦੁਬਾਰੇ ਲਿਆਉਣ ਦੀ ਥੋੜ੍ਹੀ ਜਿਹੀ ਲੋੜ ਹੈ ਤੇ ਉਹਨੂੰ ਆਪਾਂ ਇਸ ਪਲੇਟ ਮਾਡਲ ਨੂੰ ਦੇਖ ਕੇ, ਮੁੱਖ ਰੱਖ ਕੇ ਆਪਾਂ ਕਰ ਸਕਦੇ ਆਂਗੇ। ਸੋ ਤੁਹਾਡੇ ਸਾਰਿਆਂ ਦਾ ਇੰਨਾ ਧਿਆਨ ਦੇ ਨਾਲ ਮੇਰੀ ਗੱਲਾਂ ਸੁਣਨ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਵਿਨੀਤ ਤੁਹਾਨੂੰ ਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਸਾਰੇ ਪੰਜਾਬੀਆਂ ਦਾ ਮੁੱਖ ਤੌਰ ਤੇ ਸਾਰਾ ਜੀਵਨ ਖਾਣੇ ਦੇ ਇਰਦ ਗਿਰਦ ਹੀ ਘੁੰਮਦਾ ਹੈ ਤੇ ਤੁਹਾਡੇ ਦੱਸੇ ਗਏ ਟਿਪਸ ਐਂਡ ਟ੍ਰਿਕਸ ਨੂੰ ਡੈਫੀਨੇਟਲੀ ਅਸੀਂ ਆਪਦੀ ਸਿਹਤ ਵਿੱਚ ਇਨਕਲੂਡ ਕਰਕੇ ਉਹਨੂੰ ਫੋਲੋ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਹੁਣ ਮੈਂ ਸਟੇਜ ਤੇ ਸੱਦਾ ਦੇਣਾ ਚਾਹੂੰਗੀ ਅਜੇ ਸਿੰਘ, ਜਿਨ੍ਹਾਂ ਨੇ ਆ ਕੇ ਪਹਿਲਾਂ ਸਾਡੇ ਸਾਰੇ ਦਿਮਾਗ, ਸਾਰਿਆਂ ਦੇ ਦਿਮਾਗਾਂ ਤੇ ਸਰੀਰਾਂ ਨੂੰ ਤਾਜ਼ਗੀ ਦਿੱਤੀ ਸੀ ਐਕਸਰਸਾਈਜ਼ ਕਰਵਾ ਕੇ। ਹੁਣ ਇਹ ਫਿਰ ਦੁਬਾਰਾ ਤੋਂ ਸਟੇਜ ਤੇ ਆ ਰਹੇ, ਬਟ ਹੁਣ ਐਕਸਰਸਾਈਜ਼ ਨਹੀਂ ਕਰ ਰਹੇ। ਹੁਣ ਇਹ ਆ ਰਹੇ ਹੈ ਸਿਟੀ ਆਫ ਸਰੀ ਦੁਆਰਾ ਇੱਕ ਡੋਰ ਪ੍ਰਾਈਜ਼ ਵਾਸਤੇ। ਵਾਫਲ ਟਿਕਟ ਦੇ ਰਾਹੀਂ ਤੁਹਾਡਾ ਨਾਮ ਚੁਣਨਗੇ ਇੱਕ ਡਰਾਅ ਚੋਂ ਤੇ ਜਿਸ ਚੁਣੇ ਗਏ ਨਾਮ ਤੇ ਉਸ ਇਨਸਾਨ ਨੂੰ ਇੱਕ ਇਨਾਮ ਦਿੱਤਾ ਜਾਏਗਾ। ਅਜੇ ਸਿੰਘ।